ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਦੋਸਤੋ, ਕੱਲ੍ਹ ਜੱਗੂ ਹਾਕਮ ਵਾਲੇ ਨੇ ਚੱਕ ਰਾਮੂ ਦੇ ਕਬੱਡੀ ਕੱਪ ਤੇ ਖੇਡਣਾ ਸੀ, ਪਰੰਤੂ ਉਹ ਨਹੀਂ ਖੇਡਿਆ। ਸੋ ਉਸ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਜੱਗੂ ਕਿਉਂ ਨਹੀਂ ਖੇਡਿਆ। ਬਾਕੀ ਦੋਸਤੋ, ਜੱਗੂ ਹਾਕਮ ਵਾਲੇ ਨੇ ਸੱਟ ਤੋਂ ਬਾਅਦ ਚੰਗੀ ਵਾਪਸੀ ਕੀਤੀ ਹੈ। ਬਾਕੀ ਕਮਾਲਪੁਰਾ ਦੇ ਕਬੱਡੀ ਕੱਪ ਤੋਂ ਹਾਰ ਲਈ ਜਿੱਤ ਕੇ ਜੱਗੂ ਨੇ ਇਹ ਸਾਬਤ ਵੀ ਕਰ ਦਿੱਤਾ ਕਿ ਦਰਸ਼ਕ ਉਸ ਦੇ ਕਿਉਂ ਦੀਵਾਨੇ ਨੇ। ਇਸ ਲਈ ਦੋਸਤੋ, ਦਰਸ਼ਕ ਹਮੇਸ਼ਾ ਜੱਗੂ ਤੇ ਸੀਲੂ ਦੀ ਟੱਕਰ ਦੇਖਣਾ ਚਾਹੁੰਦੇ ਨੇ। ਸੋ ਕੱਲ੍ਹ ਉਮੀਦ ਸੀ ਵੀ ਜੱਗੂ ਤੇ ਸੀਲੂ ਦਾ ਮੈਚ ਹੋਵੇਗਾ, ਪਰੰਤੂ ਜੱਗੂ ਨਹੀਂ ਖੇਡ ਸਕਿਆ। ਉਸ ਦਾ ਕਾਰਨ ਦੋਸਤੋ ਇਹ ਸੀ, ਜੱਗੂ ਹਰਫ ਚੀਮੇ ਕੋਲ ਗਿਆ ਹੋਇਆ ਸੀ। ਸ਼ਾਇਦ ਕੋਈ ਗਾਣੇ ਦੀ ਸ਼ੂਟਿੰਗ ਵਗੈਰਾ ਚੱਲ ਰਹੀ ਹੈ, ਹੋ ਸਕਦਾ ਹਰਫ ਚੀਮੇ ਦਾ ਕੋਈ ਨਵਾਂ ਗਾਣਾ ਆਉਂਦਾ ਹੋਵੇ ਤੇ ਉੱਥੇ ਜਾ ਕੇ ਉਹਨਾਂ ਨੇ ਕੁਝ ਸ਼ੂਟਿੰਗ ਵਗੈਰਾ ਕੀਤੀ ਹੈ। ਇਸ ਕਰਕੇ ਜੱਗੂ ਇਸ ਕਬੱਡੀ ਕੱਪ ਤੇ ਨਹੀਂ ਆਇਆ। ਇਹੀ ਕਾਰਨ ਹੈ ਦੋਸਤੋ ਵੀ ਜੱਗੂ ਕੱਲ੍ਹ ਨਹੀਂ ਖੇਡ ਸਕਿਆ। ਬਾਕੀ ਦੋਸਤੋ, ਤੁਹਾਡੇ ਵਿੱਚੋਂ ਸੀਲੂ ਦੇ ਕਿਹੜੇ ਫੈਨ ਨੇ ਤੇ ਜੱਗੂ ਦੇ ਕਿਹੜੇ, ਇਹ ਵੀ ਦੱਸਿਓ। ਤੇ ਸੀਲੂ ਤੇ ਜੱਗੂ ਦੀ ਦੁਬਾਰੇ ਟੱਕਰ ਕੌਣ-ਕੌਣ ਦੇਖਣਾ ਚਾਹੁੰਦਾ ਹੈ, ਸੋ ਇਹ ਵੀ ਕਮੈਂਟ ਕਰਕੇ ਦੱਸਿਓ। ਸੋ ਇਹ ਸੀ ਦੋਸਤੋ ਜੱਗੂ ਬਾਰੇ ਕੁਝ ਜਾਣਕਾਰੀ। ਬਾਕੀ ਹੋਰ ਨਵੀਆਂ-ਨਵੀਆਂ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।